ਸੋ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਤੋਂ ਬਾਅਦ ਇੱਕ ਚੀਜ਼ ਸਾਰਿਆਂ ਦੇ ਦਿਮਾਗ ਦੇ ਵਿੱਚ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਹੀ ਇਹ ਅਟੈਕ ਕਿਉਂ ਹੋਏ ਤੇ ਜਿੰਨੇ ਵੀ ਅਟੈਕ ਹੋਏ ਆ, ਮਿਜ਼ਾਈਲਾਂ ਜਿੱਥੇ ਵੀ ਡਿੱਗੀਆਂ, ਉਹ ਖਾਲੀ ਥਾਵਾਂ ਤੇ ਕਿਉਂ ਡਿੱਗੀਆਂ?
ਇਹ ਕੌਣ ਸੁੱਟ ਰਿਹਾ ਵਾ? ਜੇ ਦੁਸ਼ਮਣ ਦੀਆਂ ਮਿਜ਼ਾਈਲਾਂ ਵੀ ਆਉਂਦੀਆਂ ਵਾ ਤੇ ਉਹ ਬਿਲਕੁਲ ਬਾਣ 'ਚ ਡਿੱਗਣ ਦੀਆਂ ਆ ਕੇ। ਸਾਨੂੰ ਇਹ ਸਮਝ ਨਹੀਂ ਆ ਰਿਹਾ ਵੀ ਹੋ ਕੀ ਰਿਹਾ ਏ। ਇਹ ਸਾਨੂੰ ਕੋਈ ਵੀ ਦੁਸ਼ਮਣ ਦੇਸ਼ ਆਹੀ ਜਦ ਮੰਨ ਲਾ ਪਾਕਿਸਤਾਨ ਦੇ ਸੁੱਟਦੇ ਆ ਤਾਂ ਅੱਜ ਕੱਲ ਤੇ ਪੁਆਇੰਟ ਟੂ ਪੁਆਇੰਟ ਬੰਬ ਜਾਂਦਾ ਵਾ, ਤੇ ਇਹ ਸਾਰੇ ਬਾਣਾਂ 'ਚ ਕਿਉਂ ਬੰਬ ਜਾ ਰਿਹਾ, ਸਾਨੂੰ ਇਹ ਨਹੀਂ ਸਮਝ ਆ ਰਹੀ। ਬਹੁਤ ਮਾਹੌਲ ਤੇ ਇੰਨਾ ਗਮਗੀਨ ਹੋ ਗਿਆ ਵੀ ਪੂਰਾ ਇਲਾਕਾ ਹੀ ਸਾਡਾ।
ਸੋ ਉਸ ਤੋਂ ਬਾਅਦ ਇੰਡੀਅਨ ਆਰਮੀ ਦਾ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਣ ਡਿਆ, ਜਿਵੇਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਜਿੰਨੇ ਵੀ ਆਪਾਂ ਡਰੋਨ ਆਕਾਸ਼ ਦੇ ਵਿੱਚ ਮਿਜ਼ਾਈਲਾਂ ਦੇਖ ਰਹੇ ਸੀਗੇ, ਇਸ ਤਰ੍ਹਾਂ ਦੀਆਂ ਨਜ਼ਰ ਆ ਰਹੀਆਂ ਸੀਗੀਆਂ। ਹਾਲਾਂਕਿ ਇਸ ਵੀਡੀਓ ਦੀ ਸੱਚਾਈ ਦਾ ਪਤਾ ਨਹੀਂ ਲੱਗਿਆ, ਪਰ ਤੁਸੀਂ ਵੇਖੋ ਇਸ ਵੀਡੀਓ ਦੇ ਵਿੱਚ। ਤੁਹਾਡੀ ਇਸ ਬਾਰੇ ਕੀ ਰਾਏ ਹੈ ਕਿ ਇੰਡੀਅਨ ਗਵਰਨਮੈਂਟ ਨੇ ਹੀ ਪੰਜਾਬ ਦੇ ਵਿੱਚ ਇਹ ਮਿਜ਼ਾਈਲਾਂ ਸੁੱਟੀਆਂ ਹੋ ਸਕਦੀਆਂ ਆ? ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ।